ਅ ਕੱਲ 15 ਮਈ ਨੂੰ ਸਵੇਰੇ 8:30-9 ਵਜੇ ਕੇ ਵਿਚਾਲੇ ਪੁਲਿਸ ਨੂੰ ਇੱਕ ਕਰਮਜੀਤ ਸਿੰਘ ਸਨ ਆਫ ਗੁਰਮੇਲ ਸਿੰਘ ਵੱਲੋਂ ਇੱਕ ਇਤਲਾਹ ਦਿੱਤੀ ਗਈ ਕਿ ਉਹਦੇ ਘਰਾ ਦੀ ਕਿਸੇ ਨੇ ਬਹਿਰੇਵੀ ਨਾਲ ਕਤਲ ਕਰਤਾ ਗਿਆ ਉਹਦੇ ਘਰਾ ਦਾ ਨਾਮ ਸੀਗਾ ਭਾਦਰ ਸਿੰਘ ਸਨ ਆਫ ਗੁਰਮੇਲ ਸਿੰਘ ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤੇ ਪੁਲੀ ਪੁਲਿਸ ਦੀ ਜੋ ਇਨੀਸ਼ੀਅਲ ਆਬਜ਼ਰਵੇਸ਼ਨ ਔਰ ਇਨਵੈਸਟੀਗੇਸ਼ਨ ਸੀਗੀ ਉਹ ਉਹਦੇ ਕਰਕੇ ਪਤਾ ਲੱਗਿਆ ਕਿ ਜੋ ਬਹਾਦਰ ਸਿੰਘ ਹੈ ਉਹਦੇ ਸਿਰ 'ਤੇ ਲੋਹੇ ਦੀ ਰੌਡ ਨਾਲ वार ਕਰਕੇ ਉਹਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਤੇ ਮਰਡਰ 2 ਪਰਸਨ ਨੇ ਮਿਲ ਕੇ ਕੀਤਾ ਸੀਗਾ ਇੱਕ ਤਾਂ ਸੁਖਪ੍ਰੀਤ ਸੁਖਦੀਪ ਸਿੰਘ ਸੁਖਪ੍ਰੀਤ ਸਿੰਘ ਉਰਫ ਸੁਖੀ ਤੇ ਉਹ ਜੋ ਇਹ ਬਹਾਦਰ ਸਿੰਘ ਹੈਦੇ ਇੱਕ ਲਿਵ-ਇਨ ਪਾਰਟਨਰ ਜਸਵੀਰ ਕੌਰ ਇਹਨਾਂ ਨੇ ਦੋਨਾਂ ਨੇ ਮਿਲ ਕੇ ਬਹਾਦਰ ਸਿੰਘ ਦਾ ਮਰਡਰ ਕੀਤਾ ਸੀਗਾ ਤੇ ਇਹ ਨਾਲ ਇਥੇ ਸੋਇਆ ਪਿੰਡ ਦੇ ਵਿੱਚ ਰਹਿ ਰਹੇ ਸੀਗੇ ਪਿਛੋਕਰ ਬਹਾਦਰ ਸਿੰਘ ਕੀ ਬਰਨਾਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਤੇ ਉੱਥੇ ਬਹਾਦਰ ਸਿੰਘ ਕੀ ਪਹਿਲੀ ਮੈਰਿਜ ਟੂ ਇੱਕ ਛੋਟੀ ਬੱਚੀ ਵੀ ਹੈ 6-7 ਸਾਲ ਦੀ ਦੀ ਬੱਚੀ ਸੀਗੀ ਉਹ ਇਹ ਪੂਰੇ ਜੋ ਮਰਡਰ ਹੈ ਇਥੇ ਇੱਕ ਆਈ ਵਿਟਨੈਸ ਵੀ ਹੈਗੀ ਇਹਦੇ ਨਾਲ ਨਾਲ ਹੀ ਫਿਰ ਇਮੀਡੀਏਟਲੀ ਕਿਉਂਕਿ ਜੁਰਮ ਵੀ ਬੜਾ ਸੰਗੀਨ ਤੇ ਬੜਾ ਸੈਂਸੇਸ਼ਨਲ ਇੱਕ ਕ੍ਰਾਈਮ ਸੀਗਾ ਤੇ ਐਸਪੀ ਡੀ ਦੇ ਅੰਡਰ ਇਮੀਡੀਏਟਲੀ ਡੀਐਸਪੀ ਪਾਇਲ ਤੇ ਡੀਐਸਪੀ ਡੀ ਦੇ ਅੰਡਰ ਇਹਨਾਂ ਦੇ ਰਿਸਪੈਕਟਿਵ ਇੰਚਾਰजेस ਐਸਐਚਓ ਮਲੋਤ ਤੇ ਸੀਆਈ ਇੰਚਾਰਜ ਦੀ ਟੀਮਸ ਬਣਾਈ ਗਈ ਤੇ ਦੋਨੋਂ ਹੀ ਜੋ ਦੋਸ਼ੀ ਹੈ ਮੌਕੇ ਤੋਂ ਫਰਾਰ ਹੋ ਚੁਕੇ ਸੀਗੇ ਜਦੋਂ ਤੱਕ ਸਾਡੇ ਕੋਲ ਇਤਲਾਈ ਤੇ ਟੈਕਨੀਕਲੀ ਇਹਨਾਂ ਨੂੰ ਫਿਰ ਟ੍ਰੇਸ ਕੀਤਾ ਗਿਆ ਤੇ ਇਹਨਾਂ ਨੂੰ ਅਲਟੀਮੇਟਲੀ ਫਿਰ ਅੰਬਾਲਾ ਤੋਂ ਫੜਿਆ ਗਿਆ ਸੀਗਾ ਤੇ ਵਿਦਨ 6 ਆਵਰਸ ਵੱਡੀ ਕਾਮਯਾਬੀ ਹੈਗੀ ਜਿਹੜੀ ਕਿ ਖੰਨਾ ਪੁਲਿਸ ਨੂੰ ਮਿਲੀ ਹੈ ਤੇ 6 ਘੰਟਿਆਂ ਦੇ ਅੰਦਰ ਅੰਦਰ ਹੀ ਇਤਲਾ ਮਿਲਣ ਤੋਂ ਬਾਅਦ ਪੁਲਿਸ ਨੇ ਕੇਸ ਨੂੰ ਟ੍ਰੇਸ ਵੀ ਕਰ ਲਿਆ ਤੇ ਜੋ ਦੋਸ਼ੀਆਂ ਨੂੰ ਅਰੈਸਟ ਵੀ ਕਰ ਲਿਆ ਸੀਗਾ ਮੈਨੂੰ ਮੈਂ ਵੀ ਕਹ ਰਹੀ ਸੀ ਜਿਹੜਾ ਮਰਡਰ ਕਰਨ ਦੇ ਕੀ ਉਹ ਲੇਡੀ ਆ ਕੀ ਲੱਗਦੀ ਹੈਗੀ ਅ ਜੋ ਬਹਾਦਰ ਸਿੰਘ ਦੇ ਡਿਸੀਜ਼ ਜੋ ਹੈਗਾ ਉਹਦੇ ਲਿਵ-ਇਨ ਪਾਰਟਨਰ ਸੀਗੀ ਤੇ ਉਹਦਾ ਪੁਰਾਣਾ ਵੀ ਇੱਕ ਬॉयਫ੍ਰੈਂਡ ਸੀਗਾ ਉਹਦੇ ਨਾਲ ਮਿਲ ਕੇ ਨੇ ਇਹਦਾ ਮਰਡਰ ਕੀਤਾ ਹੈਗਾ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈਗੀ ਉਹ ਦਰਸ਼ਾਂਦੀ ਹੈਗੀ ਕਿ ਇਹ ਸ਼ਾਇਦ ਉਹ ਜੋ ਪੁਰਾਣੇ ਸਾਥੀ ਦੇ ਨਾਲ ਭਜਣ ਦੀ ਫਿਰਾਗ ਤੇ ਵਿੱਚ ਸੀਗੀ ਤੇ ਮਰਨ ਵਾਲੇ ਦੇ ਨਾਲੇ ਨੇ ਵਿਆਹ ਦਾ ਕਮਿਟ ਕੀਤਾ ਹੋਇਆ ਸੀਗਾ ਆਲਰੇਡੀ ਮੈਰਿਡ ਵੀ ਹੈਗੀ ਇਹਦੇ ਵੀ ਆਪਣੇ ਦੋ ਬੱਚੇ ਤੇ ਬਹਾਦਰ ਸਿੰਘ ਜੋ ਮਰਨ ਵਾਲਾ ਉਹਦੇ ਵੀ ਆਪਣੀ ਇੱਕ ਬੱਚੀ ਹੈਗੀ ਤੇ ਦੋਨੋਂ ਹੀ ਮੈਰਿਡ ਸੀਗੇ ਮੈਡਮ ਕਿੱਡੇ ਕਿੱਡੇ ਬੱਚੇ ਨੇ ਜੀ ਇਹਨਾਂ ਦੇ ਲੀਡਰ ਕਿੰਨੇ ਏਸਾਂ ਨੂੰ ਜੋ ਮਰਨ ਵਾਲੇ ਦੀ ਬੱਚੀ ਦੀ ਏਜ 6 ਤੋਂ 7 ਸਾਲ ਛੋਟੀ ਬੱਚੀ ਹੈਗੀ ਉਹਦੇ ਸਾਹਮਣੇ ਹੀ ਉਹਦੇ ਫਾਦਰ ਦੇ ਉਪਰ ਅਟੈਕ ਹੋਇਆ ਉਹਦੇ ਸਾਹਮਣੇ ਪੂਰਾ ਮਰਡਰ ਕੇਸ ਹੋਇਆ ਹੈਗਾ ਮੈਨੂੰ ਕਾਰਨ ਕੀ ਸੀ ਕਿ ਜਿੱਥੇ ਪਹਿਲਾ ਰਿਂਡਰ ਸੀ ਪੈਨਸੀ ਉਥੋਂ ਪੈਸੀ ਕਿਉਂ ਆਈ ਸੀ ਕੀ ਕਾਰਨ ਸੀਗਾ ਬੇਸਿਕਲੀ ਮੈਰਿਟਲ ਹੋ ਸਕਦਾ ਹੈ ਸ਼ਾਇਦ ਕਿ ਕਿ ਇੱਥੇ ਜੋ ਦੋਸ਼ੀ ਦੋਸ਼ਣ ਹੈਗੀ ਉਹਦੇ ਨਾਲੇ ਲਿਵਨ ਚ ਰਹਿ ਰਿਹਾ ਸੀਗਾ ਉਹਦੇ ਨਾਲ ਪਹਿਲੀ ਵਾਈਫ ਉਹਦੀ ਸੈਪਰੇਸ਼ਨ ਹੋ ਗਈ ਸੀ ਜੋ ਕੋਈ ਉਹ ਅਜੇ ਕਨਫਰਮ ਕਰਨਾ ਬਾਕੀ ਹੈ ਮੁਰਲੀ ਤਫਤੀਸ਼ ਹੈ ਕਿ ਦੋਸ਼ੀ ਫੜੇ ਜਾ ਚੁਕੇ ਇਹਦੇ ਨਾਲ ਡਿਸੀਜ਼ ਦੇ ਨਾਲ ਜੋ ਦੋਸ਼ੀ ਜਸਵੀਰ ਕੌਰ ਹੈ ਉਹ ਲਿਵ ਇਨ ਪਾਰਟਨਰ ਸੀਗੀ ਤੇ ਦੋਸ਼ੀ ਜਸਵੀਰ ਕੌਰ ਦਾ ਫਰਦਰ ਆਪਣਾ ਇੱਕ ਹੋਰ ਸਾਥੀ ਹੈਗਾ ਸੁਪਰੀਤ ਸਿੰਘ ਉਰਫ ਸੁਖੀ ਉਹ ਉਹਦੇ ਨਾਲ ਵੀ ਇਹ ਦਾ ਰਿਲੇਸ਼ਨਸ਼ਿਪ ਹੈ ਜੀ ਕਿਹੜੀ ਕਮਿਊਨਿਟੀ ਦਾ ਬ੍ਰਾਊਨ ਕਰਦੇ ਸੀ ਕਿਹੜੀ ਜਾਤ ਨੂੰ ਬੁਲਾਉਂਦੇ ਸੀ ਕਮਿਊਨਿਟੀ ਦਾ ਉਹ ਨਹੀਂ ਕਰਾਂਗੇ ਤੇ ਮਰਡਰ ਕੇਸ ਉਹ ਨਹੀਂ ਕਰਾਂਗੇ ਆਇਰਨ ਰੋਡ ਇੱਕ ਲੋਹੇ ਦੀ ਰੋਡ ਉਹਦੇ ਸਿਰ ਦੇ ਵਿੱਚ ਮਾਰੀ ਹੈਗੀ ਤੇ ਬੜਾ ਬਹਿਰਮੀ ਨਾਲ ਇਹ ਮਰਡਰ ਕੀਤਾ ਗਿਆ ਹੈ ਅਜੇ ਤੱਕ ਕੁਝ ਨਹੀਂ ਠੀਕ ਹੈ ਥੈਂਕ ਯੂ